ਡੀਲ ਦੇ ਵਿੱਚ ਇਹਨਾਂ ਨੂੰ ਕੈਸ਼ ਪੇਮੈਂਟ ਤੇ ਦਿੱਤਾ। ਇਹਨਾਂ ਨੂੰ ਦਿੱਤਾ 41,000 ਰੁਪਏ ਦਾ। ਜੈ ਮਾਤਾ ਦੀ ਦੋਸਤੋ, ਮੁਹੰਮਦ ਆਰਿਫ ਆਏ ਨੇ ਦੀਪਕ ਟੈਲੀਕਾਮ ਤੇ ਔਰ ਨਾਲ ਦੋਸਤ ਉਹਨਾਂ ਦੇ, ਫਰੈਂਡਸ ਸਰਕਲ ਉਹਨਾਂ ਦਾ। ਔਰ ਬਹੁਤ ਵਧੀਆ ਲੱਗਦਾ ਜਦੋਂ ਮਲੇਰਕੋਟਲੇ ਤੋਂ ਕਸਟਮਰ ਮੇਰੇ, ਮੈਨੂੰ ਲੱਗਦਾ ਕਿ ਲਗਭਗ ਸਾਰਾ ਹੀ ਮਲੇਰਕੋਟਲਾ ਮੇਰੇ ਕੋਲੇ ਆਉਣ ਨੂੰ ਤਿਆਰ ਆ ਕੁਝ ਦਿਨਾਂ ਦੇ ਵਿੱਚ ਵਿੱਚ। ਮੈਂ ਉਹਨਾਂ ਦਾ welcome ਕਰਦਾ ਜੀ, ਤੁਸੀਂ ਜ਼ਰੂਰ ਆਓ, ਇੱਕ ਵਾਰੀ ਮਲੌਦ ਜ਼ਰੂਰ ਚੱਕਰ ਮਾਰੋ। ਦੀਪਕ ਮਲੌਦ ਨੂੰ ਮੈਪ ਦੇ ਉੱਤੇ ਫਾਈਂਡ ਕਰੋ, ਫਿਰ ਮੇਰੇ ਨਵੇਂ ਪਤੇ ਤੇ ਤੁਸੀਂ ਪਹੁੰਚੋਗੇ। ਹੁਣ ਗੱਲ ਕਰਾਂਗੇ ਮੋਬਾਈਲ ਦੀ। ਮੋਬਾਈਲ ਲੈਣ ਆਏ ਸੀ ਆਈਫੋਨ 13 ਨਵਾਂ। ਮੈਂ ਇਹਨਾਂ ਨੂੰ ਕਿਹਾ ਕਿ ਨਵਾਂ ਆਈਫੋਨ 13 5000 ਰੁਪਈਆ ਡਾਊਨ ਹੋ ਰਿਹਾ ਰੇਟ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਇਸ ਤਰ੍ਹਾਂ ਕੋਈ ਕਸਟਮਰ ਦੱਸਦਾ ਨਹੀਂ ਹੁੰਦਾ। ਮੈਂ ਇਹਨਾਂ ਨੂੰ ਦੱਸਤਾ ਕਿ ਨਵਾਂ ਲਾਂਚ ਹੋ ਰਿਹਾ 16। ਫਿਰ ਇਹਨਾਂ ਨੂੰ ਮੈਂ ਨਵਾਂ ਨਹੀਂ ਦਿੱਤਾ, ਆਪਣੇ ਕੋਲੋਂ ਮੈਂ 1 ਮਹੀਨਾ 2 ਮਹੀਨਾ ਜਿਵੇਂ ਚੱਲਿਆ ਹੋਇਆ ਓਪਨ ਬਾਕਸ ਫੋਨ ਹੁੰਦੇ ਨੇ, ਬਹੁਤ ਵਧੀਆ ਡੀਲ ਦੇ ਵਿੱਚ ਇਹਨਾਂ ਨੂੰ ਕੈਸ਼ ਪੇਮੈਂਟ ਤੇ ਦਿੱਤਾ। ਇਹਨਾਂ ਨੂੰ ਦਿੱਤਾ 41,000 ਰੁਪਏ ਦਾ ਓਪਨ ਬਾਕਸ 100 ਹੈਲਥ ਦੇ ਵਿੱਚ। ਬਾਕੀ ਇਹ ਝੂਠ ਹੈ ਜਾਂ ਸੱਚ ਹੈ, ਇਹ ਕਲੀਅਰ ਕਰਨਗੇ। ਇੱਥੇ ਇਹਨਾਂ ਨੂੰ ਕਿੰਨੀ ਕੁ ਖੁਸ਼ੀ ਮਿਲੀ ਆ ਕੇ ਇਹ ਕਲੀਅਰ ਕਰਨਗੇ। ਕੋਈ ਧੋਖਾ ਤਾਂ ਨਹੀਂ ਹੋਇਆ, ਇਹ ਕਲੀਅਰ ਕਰਨਗੇ। ਹਾਂਜੀ, ਦੱਸੋ ਜੀ।
ਸੋ ਇੱਥੇ ਅਸੀਂ ਮਲੌਦ ਦੇ ਵਿੱਚ ਜਿਹੜਾ ਪਹੁੰਚੇ ਹਾਂ, ਨਵਾਂ ਫੋਨ ਲੈਣ ਆਏ ਤੇ ਜਿਵੇਂ ਭਾਜੀ ਨੇ ਦੱਸਿਆ ਏ, ਪਰ ਸਾਨੂੰ ਇਹਨਾਂ ਨੇ ਜਿਹੜੀ ਆਹ ਡੀਲ ਦਿਖਾਈ ਹੈ ਇੱਕ ਫੋਨ ਜਿਹੜੀ 3 ਮਹੀਨੇ ਚੱਲਿਆ ਹੋਇਆ, ਔਰ ਇਹ ਡੀਲ ਬਹੁਤ ਹੀ ਜ਼ਿਆਦਾ ਬਿਹਤਰੀਨ ਲੱਗੀ। ਇਸ ਕਰਕੇ ਜਿਹੜਾ ਸਾਨੇ ਇਹ ਫੋਨ ਪਰਚੇਜ਼ ਕੀਤਾ ਹੈ ਔਰ ਇਹਦੇ ਵਿੱਚ 1% ਵੀ ਧੋਖਾ ਨਹੀਂ। ਜੋ ਵੀ ਗੱਲ ਇਹਨਾਂ ਨੇ ਸਾਨੂੰ ਪਹਿਲਾਂ ਬਿਲਕੁਲ ਸਾਫ਼-ਸਾਫ਼ ਦੱਸੀ ਹੈ ਕਿ ਇੱਦਾਂ ਇੱਦਾਂ ਹੁੰਦਾ ਹੈ ਔਰ ਇਹ ਫੋਨ ਇੱਦਾਂ ਇੱਦਾਂ ਹੈ ਔਰ ਜਿਹੜਾ ਨਵਾਂ ਫੋਨ ਆਉਣਾ ਹੈ, ਜਿਹੜਾ ਦੱਸਿਆ ਕਿ 5000 ਰੁਪਈਆ ਉਹ ਘੱਟ ਰਿਹਾ ਹੈ। ਇਸ ਕਰਕੇ ਜਿਹੜਾ ਹੈਗਾ ਹੈ ਸਾਨੂੰ ਇਹ ਫੋਨ ਬੈਸਟ ਲੱਗਿਆ ਔਰ ਅਸੀਂ ਇਹਨਾਂ ਦੀ ਗੱਲ ਦੇ ਉੱਪਰ ਪੂਰ ਚੜ੍ਹਾਉਂਦੇ ਹੋਏ ਇਹ ਫੋਨ ਸਾਨੇ ਪਰਚੇਜ਼ ਕਰ ਲਿਆ।
ਦੇਖੋ ਕਿੰਨਾ ਵਧੀਆ ਬੋਲਦੇ ਨੇ। ਇਹ ਇੱਕ ਕਲਾ ਹੁੰਦੀ ਆ, ਕਿਉਂਕਿ ਇਹ ਨਵਾਬ ਸ਼ੇਰ ਮੁਹੰਮਦ ਖਾਨ ਵੈਲਫੇਅਰ ਸੁਸਾਇਟੀ ਇਹਨਾਂ ਦੀ ਸਾਹਿਬ ਨੇ, ਕਿਉਂਕਿ ਜਿਹੜੇ ਪ੍ਰਧਾਨ ਹੁੰਦੇ ਨੇ ਉਹਨਾਂ 'ਚ ਕੋਈ ਨਾ ਕੋਈ ਕਲਾ ਹੁੰਦੀ ਹੈ, ਇਸ ਲਈ ਹੀ ਸਾਰੀ ਕਮੇਟੀ ਉਹਨੂੰ ਪ੍ਰਧਾਨ ਬਣਾਉਂਦੀ ਆ, ਠੀਕ ਹੈ ਨਾ? ਦੇਖੋ ਕਿੰਨਾ ਵਧੀਆ ਬੋਲੇ ਨੇ, ਬਹੁਤ ਵਧੀਆ ਲੱਗਿਆ। ਇਹ ਇੱਕ ਸੇਵਾ ਵੈਲਫੇਅਰ ਹੈ ਇਹਨਾਂ ਦੀ। ਇਹ ਬਲੱਡ ਕੈਂਪ ਵੀ ਲਗਾਉਂਦੇ ਨੇ। ਇਹ ਨੈਕਸਟ ਬਲੱਡ ਕੈਂਪ ਲਗਾਉਣਗੇ, ਇਹ ਫਿਰ ਮੈਨੂੰ ਡੇਟ ਦੱਸਣਗੇ, ਮੈਂ ਉਹਦੀ ਪੋਸਟ ਪਾਵਾਂਗਾ। ਠੀਕ?
ਬਹੁਤ ਜਲਦੀ।
ਬਹੁਤ ਜਲਦੀ।
ਇਨਸ਼ਾਅੱਲਾ।
ਚਲੋ, ਜੈ ਮਾਤਾ ਦੀ ਜੀ, ਜੈ ਮਾਤਾ।